ਸੀਲ ਆ, ਜਿਵੇਂ ਮਰਜ਼ੀ ਦੋਨੇ ਪਾਸੇ ਬਹਿ ਜਾ, ਚੱਕ ਜੇ ਗੱਲ ਹੀ ਨਾ।
ਆ ਠੰਡੀ ਸੀ, ਬਿਨਾਂ ਨਿਆਣੇ ਤੋਂ ਹੀ ਚੋਈ ਜਾਂਦਾ ਰਹਿਣਾ?
ਚੱਕ। ਹਾਂ ਵੀਰੇ, ਕੋਈ ਜਮੇ ਨਹੀਂ ਇਹਦਾ ਉਹ।
ਅੱਛਾ।
ਹਾਂ।
18 ਕਿੱਲੋ ਦਿੱਤਾ ਜਮਾ ਖੁੱਲਾ।
ਹਾਂ ਵੀਰੇ, 18 ਕਿੱਲੋ ਚੋਂਦਾ ਰਿਹਾ ਮੈਂ।
ਅੱਛਾ, ਠੀਕ ਆ।
ਹਾਂ ਹਾਂ,
Ronak dairy farm ਤੇ ਸਵਾਗਤ ਆ ਬਾਈ ਜੀ ਸਾਰੇ ਭਰਾਵਾਂ ਦਾ। ਅੱਜ ਦੀ ਵੀਡੀਓ ਦੋਸਤੋ ਮੇਰੇ ਪਿੰਡ ਤੋਂ ਆ, ਕੋਟਭਾਰਾ ਪਿੰਡ ਆ ਤੇ ਜ਼ਿਲ੍ਹਾ ਬਠਿੰਡਾ, ਤਹਿਸੀਲ ਮੌੜ ਮੰਡੀ ਆ ਬਾਈ। ਬਾਈ ਅੰਗਰੇਜ਼ ਸਿੰਘ ਗੇਜੀ ਦੇ ਘਰੋਂ ਵੀਡੀਓ ਆ, ਕੋਈ ਭਾਰ ਦਾ ਕੰਮ ਨਹੀਂ ਬਾਈ ਜੀ। ਆਹ ਦੇਖੋ, ਇੱਕ ਘਰੇਲੂ ਪਸ਼ੂ ਪਾਲਕ ਆਮ ਜ਼ਿਮੀਦਾਰ ਆ। ਬਾਈ ਹੋਰਾਂ ਨੇ ਆਹ ਗਾਂ ਸੇਲ ਕਰਨੀ ਆ। ਕੀ ਡਿਟੇਲ ਆ, ਕਿੰਨਵਾਂ ਸੂਆ, ਕਿੰਨਾ ਬਾਈ ਨੇ ਪਿਛਲੇ ਸੂਏ ਦੁੱਧ ਚੋਇਆ, ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ, ਵੀਡੀਓ ਦੇ ਵਿੱਚ ਹੀ ਮੁੱਲ ਕਰਾਵਾਂਗੇ। ਵੀਡੀਓ ਜਿਹੜੀ ਬਾਈ ਜੀ ਉਹ ਹੈਗੀ ਅੱਜ ਤਰੀਕ 7 ਤਰੀਕ ਤੀਸਰਾ ਮਹੀਨਾ 2025, 7 ਮਾਰਚ ਦੀ ਵੀਡੀਓ ਆ। ਤੇ ਆਜੋ ਬਾਈ ਨਾਲ ਕਰਦੇ ਆ ਗੱਲਬਾਤ। ਹੋਰ ਕੀ ਹਾਲ ਆ ਬਾਈ ਜੀ?
ਵਧੀਆ ਬਾਈ, ਵਧੀਆ।
ਪਹਿਲਾਂ ਤਾਂ ਵੀਰੇ ਆਪਦਾ ਮੋਬਾਈਲ ਨੰਬਰ ਬੋਲ ਦੇ।
ਮੋਬਾਈਲ ਨੰਬਰ 94640 72151 ਵੀਰੇ।
94640 72 72151।
151।
ਕਿੰਨਵੇਂ ਸੂਏ ਵਾਸਤੇ ਇਹਨੇ ਸੂਣਾ ਹੁਣ ਬਾਈ, ਕਿੰਨੇ ਟਾਈਮ ਰਹਿ ਗਿਆ ਸੂਣ ਚ?
ਵੀਰੇ ਇਹ ਚੌਥੇ ਸੂਏ ਸੂਣਾ ਇਹਨੇ, ਇਹਦਾ ਹਫ਼ਤਾ ਇੱਕ ਬਾਕੀ ਹੈ।
ਹਾਂ, ਇੱਕ ਹਫ਼ਤਾ ਬਾਕੀ ਆ।
ਹਾਂ ਵੀਰੇ।
ਪਿਛਲੇ ਸੂਏ ਤੇਰੇ ਕੋਲ ਹੀ ਸੀਗੀ?
ਹਾਂ ਬਾਈ, ਮੇਰੇ ਕੋਲ ਸੀ, ਆਪਣੇ ਕੋਲ ਘਰੇ।
ਠੀਕ ਆ, ਵੀ ਘਰੋਂ ਵਾਂਗੂ ਆ। ਕਿੰਨਾ ਕੁ ਦੁੱਧ ਦਿੱਤਾ ਸਹੀ ਸਹੀ ਜਾ?
ਵੀਰੇ 18 ਕਿੱਲੋ ਦਾ ਵੀਰੇ ਇਸ ਤਾਂ। ਹਾਂ ਵੀਰੇ, 18 ਕਿੱਲੋ ਚੋਂਦਾ ਰਿਹਾ ਮੈਂ।
18 ਕਿੱਲੋ ਦਿੱਤਾ ਜਮਾ ਖੁੱਲਾ। ਅੱਛਾ, ਠੀਕ ਆ, ਠੀਕ ਆ।
ਹਾਂ ਹਾਂ,
ਤੋਰ ਲਾ ਫਿਰ ਬਾਈ, ਆਪਾਂ ਬਾਕੀ ਤੋਰ ਕੇ ਦਿਖਾ ਦਈਏ ਸੱਜਣਾਂ ਨੂੰ।
ਤੋਰ ਦੇਣਾ ਵੀਰੇ, ਲਾ ਲਾ ਚੋ ਜੇ ਮਰਜੀ ਬਈ।
ਤੋਰ ਕੇ ਤੁਹਾਨੂੰ ਵੀਰੇ ਆਪਾਂ ਬੈੜ ਦਿਖਾ ਦਿੰਨੇ ਆ। ਤੇ ਜੇ ਕਿਸੇ ਭਰਾ ਨੇ ਇਸ ਤਰ੍ਹਾਂ ਵਿਕਾਊ ਪਸ਼ੂ ਦੀ ਐਡ ਕਰਾਉਣੀ ਆ, ਮੇਰਾ ਹੇਠਾਂ ਨੰਬਰ ਆ ਬਾਈ 7529000631। ਤੇ ਤੋਰ ਕੇ ਤੁਹਾਨੂੰ ਆਪਾਂ ਬਾਈ ਦਿਖਾ ਦਿੰਨੇ ਆ। ਆਹ ਦੇਖ ਲਓ।
ਨਹੀਂ ਵੀਰੇ, ਵਧੀਆ ਠੰਡੀ ਸੀਲ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਇੱਧਰ ਨੂੰ ਲੈ ਜਾ ਬਾਈ, ਇੱਧਰ ਨੂੰ ਨਾ ਧੁੱਪ ਪੈਂਦੀ ਆ। ਆਹ ਦੇਖ ਲਓ ਬਾਈ ਜੀ, ਚੌਥੇ ਸੂਏ ਵਾਸਤੇ ਗਾਂ ਨੇ ਸੂਣਾ। ਕਿੰਨੇ ਦਿਨਾਂ ਦੀ ਕੱਚੀ ਅੱਜ?
ਹਫ਼ਤੇ ਦੀ ਕੱਚੀ ਆ ਬਾਈ ਇਹ।
ਹਫ਼ਤੇ ਦੀ। ਕਿਹੜਾ ਸੀਮਨ ਸੂਮਨ ਲੱਗਿਆ ਪਤਾ ਕੁਛ?
ਨਹੀਂ ਵੀਰੇ, ਆਪਾਂ ਉਹ ਵਾਲੀ ਹਫ਼ਤਾ ਨੂੰ।
ਅੱਛਾ, ਠੀਕ ਆ, ਠੀਕ ਆ।
ਹੂੰ।
ਚੱਲ ਮੋੜ ਲਿਆ ਬਾਈ, ਮੋੜ ਲਿਆ, ਮੋੜ ਲਿਆ, ਕੋਈ ਗੱਲ। ਆਹ ਦੇਖੋ ਬਾਈ ਨੇ ਇੱਧਰ ਵੀ ਰੱਖਿਆ, ਨਾਲ ਦੋ ਤਿੰਨ ਬਾਈ ਨੇ ਮੱਝਾਂ ਰੱਖੀਆਂ। ਆਮ ਪਸ਼ੂ ਪਾਲਕ ਆ। ਜੇ ਇਹਦਾ ਗੇਜੀ ਆ ਥੋੜਾ ਜਿਹਾ ਜਿਵੇਂ ਪੈਰ ਜਾ ਕਿਵੇਂ ਦਬਦੀ ਆ।
ਨਹੀਂ ਵੀਰੇ, ਇਹ ਤਾਂ ਨਾ ਪੱਕੇ ਦਾ ਕਰਕੇ ਮਾੜਾ ਮੋਟਾ ਇੱਕ ਥੋੜੀ ਭਾਰੀ ਹੋਣ ਕਰਕੇ ਹੋਇਆ ਥੋੜੀ ਹੋਣਾ।
ਅੱਛਾ, ਵਜਨ ਦਾ ਕਰਕੇ ਜਾਂ ਵੀ ਪੱਕੇ ਥਾਂ ਦਾ ਕਰਦੀ ਆ।
ਹਾਂ ਹਾਂ ਹਾਂ, ਉਹ ਤਾਂ ਕੋਈ ਚੱਕਰ ਨਹੀਂ ਹੈਗਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਠੀਕ ਆ, ਠੀਕ ਆ।
ਠੰਡੀ ਸੀਲ ਆ, ਜਿਵੇਂ ਮਰਜੀ ਦੋਨੇ ਪਾਸੇ ਬਹਿ ਜਾ, ਚੱਕ ਜੇ ਗੱਲ ਹੀ ਨਾ।
ਕੋਈ ਨੀ, ਕੋਈ ਆ ਠੰਡੀ ਸੀ, ਬਿਨਾਂ ਨਿਆਣੇ ਤੋਂ ਹੀ ਚੋਈ ਜਾਂਦਾ ਰਹਿਣਾ।
ਚੱਕ। ਹਾਂ ਵੀਰੇ, ਕੋਈ ਜਮੇ ਨਹੀਂ ਇਹਦਾ ਉਹ।
ਅੱਛਾ, ਹਾਂ
ਹਾਂ, ਇੰਨੀ ਸੀਲ ਠੰਡੀ ਦਾ ਨਹੀਂ, ਹੁਣ ਤਾਂ ਹੱਥ ਨੀ ਲਾਉਣ ਦੇ ਅਸੀਂ ਕਈ ਵਾਰ ਤਾਂ ਤੇ ਸੂਣ ਦੇ ਨੇੜੇ ਆ ਨਾ, ਨਹੀਂ ਤਾਂ ਗੱਲ ਹੀ ਕੋਈ ਨਹੀਂ।
ਹਾਂ, ਇਹ ਦੇਖੋ ਜਮਾ ਘਰੇਲੂ ਪਸ਼ੂ ਪਾਲਕ ਆ, ਬਹੁਤ ਠੰਡੀ ਸੀ ਦਾ ਬਾਈ। ਤੇ ਮੁੱਲ ਬਾਈ ਜਮਾ ਜਾਇਜ਼ ਆ ਜੀ, ਕੀ ਗੱਲ?
ਮੁੱਲ ਵੀਰੇ ਤਾਂ 75,000 ਰੁਪਇਆ, 72,000 ਆਪਣਾ ਲੈਣ ਦੇਣਾ ਹੈ।
ਅੱਛਾ, 75 ਮੁੱਲ ਆ, 72 ਜਮਾ ਲੈਣ ਦੇ।
ਲੈਣ ਦੇਣਾ ਵੀਰੇ ਆਪਣਾ।
ਠੀਕ ਆ, ਠੀਕ ਆ।
ਹਾਂ
ਦੇਖੋ ਸੱਜਣੋ, 75,000 ਮੁੱਲ ਆ, ਉਹ ਚ ਬਾਈ ਕਹਿੰਦਾ 72 ਦੀ ਲੈਣ ਦੇਣ ਕਰਾਂਗੇ। ਬਾਹਲਾ ਖਿੱਚ ਖਿਚਾ ਵਾਲਾ ਕੰਮ ਜਾਂ ਨਾ ਕਰਿਓ, ਐਵੇਂ ਤੁਸੀਂ ਆਪ ਦਾ ਟਾਈਮ ਵੀ ਖਰਾਬ ਕਰੋ ਨਾਲੇ ਬਾਈ ਦਾ।
ਹਾਂ, ਉਹ ਕੰਮ ਨਾ ਹੋਵੇ ਨਾ। ਹੂੰ।
ਤੇ ਵੀਡੀਓ ਦੇ ਉੱਤੇ ਭਰਾ ਦਾ ਨੰਬਰ ਚੱਲੀ ਜਾਂਦਾ। ਪਿੰਡ ਕੋਟਭਾਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਮੌੜ ਮੰਡੀ ਬਾਈ। ਕੋਲੇ ਆ ਜਾਓ, ਤਸੱਲੀ ਕਰਨੀ ਤੁਹਾਡਾ ਹੱਕ ਆ।
ਹਾਂ ਵੀਰੇ, ਤਸੱਲੀ ਕਰਕੇ ਲਿਜਾਓ ਘਰੇ ਆ ਕੇ।
ਸਾਡਾ ਕੰਮ ਆ ਵੀਡੀਓ ਬਣਾਉਣਾ, ਅਗਲੇ ਦੇ ਘਰੋਂ ਜਾਨਵਰ ਦਿਖਾਉਣਾ, ਤੇ ਜਿਹੜੇ ਭਰਾ ਨੇ ਪੈਸੇ ਖਰਚਣੇ ਆ ਉਹਦਾ ਕੰਮ ਆਪਦੀ ਟੱਲੀ ਵਾਂਗੂ ਖੜਕਾ ਕੇ ਪਸ਼ੂ ਖਰੀਦਣਾ। ਓਕੇ ਬਾਈ ਜੀ, ਸਾਰੇ ਵੀਰਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਵੀਡੀਓ ਦੇਖਣ।